ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਪਲਕਪ੍ਰੀਤ ਕੌਰ ਹੈ ਅਤੇ ਮੈਂ ਪਿੰਨਥੂ ਵਾਲਾ ਫਿਰੋਜ਼ਪੁਰ ਦੀ ਰਹਿਣ ਵਾਲੀ ਹਾਂ ਮੈਂ ਕਾਲਕਣੀ ਪੜਾਉਣਾ ਦੀ ਵਿਦਿਆਰਥਣ ਹਾਂ ਅਤੇ ਹੁਸ਼ਿਆਰਪੁਰ ਵਿੱਚ ਪਿੰਡ ਖੈਰੜਾ ਅਸ਼ਰਵਾਲ ਵਿੱਚ ਚਾਰ ਮੁਕਾਬਲੇ ਹੋਏ ਨੇ ਗੁਰਬਾਣੀ ਕੰਠ ਗੁਰਬਾਣੀ ਕੀਰਤਨ ਅਤੇ ਕਵਿਸ਼ਰੀ ਤੇ ਸਵਾਲ ਜਵਾਬ ਇਹਨਾਂ ਚਾਰਾਂ ਕੰਪੀਟੀਸ਼ਨ ਦੇ ਵਿੱਚ ਮੈਂ ਭਾਗ ਲਿਆ ਤੇ ਇਹਨਾਂ ਚਾਰਾਂ ਦੇ ਵਿੱਚੋਂ ਮੈਂ ਜਿੱਤ ਹਾਸਲ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਬੱਚੇ ਦੇ ਟੈਲੈਂਟ ਨੂੰ ਦੇਖ ਕੇ ਤੇ 24 5000 ਬੱਚਿਆਂ ਵਿੱਚੋਂ 1000 ਬੱਚਾ ਜਿਹੜਾ ਫਾਈਨਲ ਦੇ ਵਿੱਚ ਆਇਆ ਤੇ 1000 ਬੱਚਿਆਂ ਵਿੱਚੋਂ 24 ਬੱਚੇ ਹੋ ਸੀ ਜਿਨ੍ਹਾਂ ਨੇ ਚਾਰਾਂ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕੀਤਾ ਸੀ ਉਹਨਾਂ ਬੱਚਿਆਂ ਦਾ ਉਹਨਾਂ ਨੇ ਦੁਬਾਰਾ ਟੈਸਟ ਲਿਆ ਅਤੇ ਉਹਨਾਂ ਬੱਚਿਆਂ 'ਚੋਂ ਫਿਰ ਉਹਨਾਂ ਨੇ ਇੱਕ ਸਰਵੋਤਮ ਬੱਚਾ ਜਿਹਨੂੰ 5 ਲੱਖ ਰੁਪਏ ਦਾ ਇਨਾਮ ਦਿੱਤਾ ਉਹਨਾਂ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਸਾਹਿਬ ਜੀ ਨੇ ਮੈਨੂੰ ਆਪਣੇ ਸਿਰ ਤੇ ਮੇਰ ਭਰਿਆ ਹੱਥ ਰੱਖ ਕੇ ਉਹਨਾਂ ਨੇ ਇਸ ਮੁਕਾਮ ਤੇ ਪਹੁੰਚਾਇਆ ਮੈਂ ਆਪਣੇ ਮਾਤਾ ਪਿਤਾ ਅਤੇ ਗੁਰੂ ਗੋਬਿੰਦ ਸਿੰਘ ਸਟਡੀ ਸਰਕਲ ਤੇ ਸਭ ਤੋਂ ਪਹਿਲਾਂ ਤਾਂ ਤਨਤਨ ਸਿੰਘ ਗੁਰਗਰਾਹ ਸੋਜਤਾ ਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਮਾਤਾ ਪਿਤਾ ਜੀ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਅਤੇ ਗੁਰੂ ਗੋਬਿੰਦ ਸਿੰਘ ਸਟਡੀ ਸਰਕਲ ਦਾ ਵੀ ਕਿਉਂਕਿ 2017 ਦੇ ਵਿੱਚ ਮੈਂ ਛੋਟੀ ਜੀ ਹੁੰਦੀ ਸੀ ਉਦੋਂ ਮੈਨੂੰ ਪੰਜ ਪਿਆਰਿਆਂ ਦੇ ਨਾਮ ਮੂਲ ਮੰਤਰ ਗੁਰਮੰਤਰ ਇਹਨਾਂ ਚੀਜ਼ਾਂ ਦਾ ਪਤਾ ਸੀ ਅਤੇ ਗੁਰਗੋਬਿੰਦ ਸਿੰਘ ਸਟਡੀ ਸਰਕਲ ਵੱਲੋਂ ਪਿੰਡ ਡੂਮਨੀ ਵਾਲਾ ਫਿਰੋਜ਼ਪੁਰ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਜਿਦੇ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਿਆ ਗਿਆ ਉਦੋਂ ਮੇਰੇ ਮਾਤਾ ਜੀ ਨੇ ਮੈਨੂੰ ਗੋਦੀ ਵਿੱਚ ਬਿਠਾ ਕੇ ਤੇ ਮੂਲ ਮੰਤਰ ਦਾ ਪਾਠ ਅਤੇ ਪੰਜ ਪਿਆਰੇ ਦੇ ਨਾਮ ਮੈਂ ਉਦੋਂ ਬੋਲੇ ਸੀ ਤਾਂ ਉਦੋਂ ਮੇਰਾ ਪਹਿਲਾ ਪ੍ਰਾਈਜ਼ ਸਾਈਕਲ ਸੀ ਉਸ ਤੋਂ ਬਾਅਦ ਮੈਨੂੰ ਗੁਰਬਾਣੀ ਨਾਲ ਲੱਗਣ ਲੱਗੀ ਅਤੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਮੇਰੇ ਪਿਤਾ ਜੀ ਗੁਰੂ ਸਹਿਬ ਜਗੀਰਦਾਸ ਕਰਦੇ ਹਨ ਅਤੇ ਮੈਂ ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰਬਾਣੀ ਕੰਠ ਕਰਦੀ ਹਾਂ ਤੇ ਦਰਬਾਰ ਸਾਹਿਬ ਵੀ ਮਤਲਬ ਸੇਕ এডਿਕੇਸ਼ਨ ਵੈਲਜਮ ਵੱਲੋਂ ਮੈਂ ਪੰਜ ਤਖਤਾਂ ਤੇ ਦਰਸ਼ਨ ਕਰ ਚੁੱਕੀ ਹਾਂ ਅਤੇ ਉੱਥੇ ਕੀਰਤਨ ਕਵਿਸ਼ਰੀ ਕਵਿਤਾ ਗਾਇਨ ਕਰ ਚੁੱਕੀ ਹਾਂ ਮੈਂ ਗੁਰਗੋਬਿੰਦ ਸਿੰਘ ਸਟਡੀ ਸਰਕਲ ਅਤੇ ਆਪਣੇ ਮਾਤਾ ਪਿਤਾ ਅਤੇ ਸ਼੍ਰੀ ਗੁਰੂਗ੍ਰੰਥ ਸਾਹਿਬ ਨੂੰ ਧੰਨਵਾਦ ਕਰਦੀ ਹਾਂ ਅਤੇ ਮੈਂ ਆਸ ਕਰਦੀ ਹਾਂ ਕਿ ਮੇਰੇ ਮਾਤਾ ਪਿਤਾ ਜੀ ਮੈਨੂੰ ਹੋਰ ਇਸ ਚੀਜ਼ੇ ਵਿੱਚ ਮਦਦ ਦੇਣ ਤਾਂ ਜੋ ਮੈਂ ਅੱਗੇ ਵੀ ਮੁਕਾਮ ਦੇ ਵਿੱਚ ਪਹੁੰਚਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸ਼ੰਦਰਪਾਲ ਸਿੰਘ ਹੈ ਮੈਂ 2012 ਦੇ ਵਿੱਚ ਮੈਨੂੰ ਨੱਥੂ ਵਾਲੇ ਪਿੰਡ ਦੀ ਹਾਂ ਸੰਗਤਾਂ ਨੇ ਗੁਰਦੁਆਰਾ ਸਾਹਿਬ ਦੀ ਸੇਵਾ ਬਖਸ਼ੀ ਸੀ ਮੈਂ ਬਹੁਤ ਹੀ ਧੰਨਵਾਦ ਕਰਦਾ ਪਿੰਡ ਨੱਥੋਵਾਲੇ ਦੇ ਸੰਗਤਾਂ ਦਾ ਜਿਨ੍ਹਾਂ ਨੇ ਅੱਜ ਤੱਕ ਮੇਰੇ ਨਾਲ ਖੜ ਕੇ ਇਹ ਸੇਵਾ ਸਾਰੀ ਨਿਭਾਉਂਦੇ ਰਹੇ ਹਨ 2018 ਦੇ ਵਿੱਚ ਇਸ ਬੱਚੀ ਦਾ ਜਿਹੜਾ ਕੰਪੀਟੀਸ਼ਨ ਹੋਇਆ ਸੀਗਾ ਪਿੰਡ ਉਮਣੀ ਵਾਲੇ ਉੱਥੇ ਬੱਚੀ ਨੇ ਪੰਜ ਪਿਆਰਿਆਂ ਦੇ ਨਾਮ ਬੋਲ ਮੰਤਰ ਸੁਣਾਇਆ ਸੀਗਾ ਤੇ ਉਸ ਨੂੰ ਵੇਖ ਕੇ ਸਾਡੇ ਸਤਿਕਾਰਯੋਗ ਸਰਦਾਰ ਇੰਦਰਪਾਲ ਸਿੰਘ ਇਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਇਹਨਾਂ ਨੇ ਵੇਖਿਆ ਵੀ ਚਲੋ ਇਸ ਬੱਚੇ ਪਰਿਵਾਰ ਦੇ ਵਿੱਚ ਕੁਝ ਹੈਗਾ ਇਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਸਾਨੂੰ ਕਿਹਾ ਵੀ ਤੁਸੀਂ ਬੱਚੀ ਦੇ ਵਿੱਚ ਕੁਝ ਹੈਗਾ ਤੁਸੀਂ ਇਸ ਬੱਚੀ ਨੂੰ ਅੱਗੇ ਤੋਰੋ ਅਸੀਂ ਇਹਨਾਂ ਦੀ ਪ੍ਰੇਰਣਾ ਦੇ ਨਾਲ ਸਾਰੇ ਵੀਰਾਂ ਦਾ ਤਾਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਅੱਜ ਤੱਕ ਇਸ ਮੁਕਾਮ ਦੇ ਉੱਤੇ ਪਹੁੰਚਾਇਆ ਹੈ ਸਾਡੀ ਬੱਚੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਅਸੀਂ ਇਹ ਜਦੋਂ ਬੱਚੇ ਘਰੋਂ ਜਾਂਦੇ ਹਨ ਅਸੀਂ ਇਹਨਾਂ ਨੂੰ ਇਹ ਸਮਝਾ ਕੇ ਭੇਜਦੇ ਹਾਂ ਵੀ ਬੱਚੇ ਆਪਾਂ ਜਿੱਤਣ ਨਹੀਂ ਚੱਲੇ ਆਪਾਂ ਸਿੱਖਣ ਚੱਲੇ ਦੂਸਰੀ ਅਰਦਾਸ ਬੇਨਤੀ ਅਸੀਂ ਇਹ ਕਹਿੰਦੇ ਆ ਵੀ ਜਦੋਂ ਵੀ ਸਟੇਜ ਤੇ ਚੜ੍ਹਨਾ ਤੇ ਗੁਰੂ ਸਾਹਿਬ ਨੂੰ ਇਹ ਕਹਿਣਾ ਆ ਪਰਦਾਸ ਕਰਨੀ ਨਾ ਗੁਰੂ ਸਾਹਿਬ ਨੇ ਇਹ ਕਹਿਣਾ ਆ ਆਪਾਂ ਵੀ ਗੁਰੂ ਸਾਹਿਬ ਜੀ ਸਾਨੂੰ ਕੁਝ ਨਹੀਂ ਆਉਂਦਾ ਜੇ ਆਪਾਂ ਕਹਾਂਗੇ ਨਾ ਸਾਨੂੰ ਕੁਝ ਆਉਂਦਾ ਫਿਰ ਹੋ ਸਕਦਾ ਵੀ ਬੱਚਾ ਲਾਂਝਿੱਤ ਸਕੇ ਏ ਗੁਰੂ ਸਾਹਿਬ ਦੀ ਚੰਨ ਅਰਦਾਸ ਕੇ ਮਾਰੇ ਵੀ ਸਾਨੂੰ ਕੁਝ ਨਹੀਂ ਆਉਂਦਾ ਜੋ ਤੁਸੀਂ ਬੁਲਾਉਂਗੇ ਉਹੀ ਬੋਲਣਾ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਬੱਚੀ 5 ਲੱਖ ਦਾ ਨਾਮ ਜਿੱਤ ਕੇ ਲੈ ਕੇ ਆਈ ਹੈ ਤੇ ਅਸੀਂ ਸਾਰੀ ਟੀਮ ਦਾ ਸਾਰੀ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਸਾਡੇ ਨਾਲ ਖੜ ਕੇ ਅੱਜ ਸਾਡੇ ਬੱਚੀ ਨੂੰ ਇਸ ਮਕਾਮ 'ਤੇ ਪਹੁੰਚਾਇਆ ਹੈ ਵੈਸੇ ਮੇਰਾ ਪਿਛਲਾ ਪਿੰਡ ਪਿੰਡ ਹੱਕੇ ਵਾਲਾ ਪਿੱਛੇ ਵਾਲਾ ਹੈ 2012 ਦੇ ਵਿੱਚ ਮੈਨੂੰ ਸੇਵਾ ਮਿਲੀ ਸੀ ਨੱਥੋ ਵਾਲੇ ਪਿੰਡ ਦੀਆਂ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਪ੍ਰੀਤ ਕੌਰ ਹੈ ਅਤੇ ਮੈਂ ਪਲਕਪ੍ਰੀਤ ਕੌਰ ਬੇਟੀ ਦੀ ਮਾਤਾ ਜੀ ਹਾਂ ਸਾਨੂੰ ਬਹੁਤ ਵਧੀਆ ਇਹ ਮਹਿਸੂਸ ਹੋ ਰਿਹਾ ਕਿਉਂਕਿ ਪਹਿਲੀ ਗੱਲ ਇਹ ਆ ਕਿ ਉਹ ਬੱਚਾ ਕਦੀ ਨਹੀਂ ਜਿੱਤਦਾ ਜਿਹੜਾ ਭਾਗ ਨਹੀਂ ਲੈਂਦਾ ਜੀ ਆਪਾਂ ਭਾਗ ਨਹੀਂ ਲਵਾਂਗੇ ਤੇ ਆਪਾਂ ਜਿੱਤਣ ਦੀ ਆਸ ਵੀ ਨਹੀਂ ਰੱਖ ਸਕਦੇ। ਦੂਸਰੀ ਗੱਲ ਜਦੋਂ ਬੱਚੇ ਭਾਗ ਲੈਂਦੇ ਨੇ ਕਈਆਂ ਦਾ ਟਾਰਗੇਟ ਇਹ ਹੁੰਦਾ ਹੈ ਜਿਵੇਂ ਉਹਨਾਂ ਨੇ ਹਰੇਕ ਪ੍ਰਾਈਜ਼ ਵਿੱਚ ਰੱਖਿਆ ਸੀਗਾ ਵੀ ਪਹਿਲਾ ਇਨਾਮ ਜਿਹੜਾ ਆ 1 ਲੱਖ ਦਾ ਸੀਗਾ। ਚਾਰਾਂ ਮੁਕਾਬਲਿਆਂ ਵਿੱਚੋਂ ਹਰੇਕ ਬੱਚੇ ਦਾ ਜਿਹੜਾ ਪਹਿਲਾ ਇਨਾਮ ਸੀ ਉਹ 1 ਲੱਖ ਦਾ ਰੱਖਿਆ ਗਿਆ ਸੀ। ਉਹਨਾਂ ਚਾਰਾਂ ਮੁਕਾਬਲਿਆਂ ਤੋਂ ਹਟ ਕੇ ਜਿਹੜਾ ਇਹ ਇਨਾਮ ਸੀਗਾ ਸਰਵੋਤਮ ਇਨਾਮ ਜਿਹੜਾ ਉਹਨਾਂ ਨੇ ਇੱਕ ਬੱਚੇ ਨੂੰ ਦੇਣਾ ਸੀਗਾ। ਜੋ ਕਿ ਗੁਰੂ ਸਾਹਿਬ ਜੀ ਨੇ ਬੇਟੀ ਪਲਕਪ੍ਰੀਤ ਕੌਰ ਦੀ ਝੋਲੀ ਪਾਇਆ ਪਰ ਸਾਨੂੰ ਇਸ ਚੀਜ਼ ਦੀ ਬਿਲਕੁਲ ਵੀ ਕਹਿਦੀ ਹੈ ਵੀ ਅਸੀਂ ਆਸ ਨਹੀਂ ਲਾਈ ਸੀ ਜਿੰਤੋਂ ਤੱਕ ਕਿ ਅਸੀਂ ਇਹ ਵੀ ਨਹੀਂ ਸੋਚਿਆ ਸੀ ਵੀ ਇਹ ਪਹਿਲੇ ਸਥਾਨ ਤੇ ਆਏਗੀ ਜਾਂ ਦੂਜੇ ਤੇ ਆਏਗੀ ਹਾਲੇ ਕਿ ਜਦੋਂ ਉਹਨਾਂ ਨੇ ਸਾਨੂੰ ਦੱਸਿਆ ਮਤਲਬ ਨਾਮ ਬੋਲਿਆ ਸਾਡੇ ਫੇਸ ਦੇ ਉਹ ਦੱਸ ਨਹੀਂ ਸਕਦੇ ਤੁਹਾਨੂੰ ਵੀ ਵਰਡ ਨਹੀਂ ਹੈਗੇ ਸੀ ਵੀ ਕਿਵੇਂ ਅਸੀਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰੀਏ ਵੀ ਸਾਡਾ ਬੱਚਾ ਵੀ ਇਸ लायक ਗੁਰੂ ਸਾਹਿਬ ਜੀ ਨੇ ਸਮਝਿਆ ਕਿਉਂਕਿ ਬੱਚੇ ਹਰੇਕ ਦੇ ਹੁੰਦੇ ਨੇ ਤੇ ਮਾਪਿਆਂ ਲਈ ਭਾਵੇਂ ਉਹ ਬੱਚਾ ਛੋਟਾ ਆ ਵੱਡਾ ਆ ਆਪਾਂ ਕਹਿੰਨੇ ਵੀ ਸਾਡੇ ਲਈ ਲਾਡਲਾ ਆ ਜਾਂ ਸਾਡਾ ਮੇਰਾ ਬੱਚਾ ਸਭ ਤੋਂ ਵਧੀਆ ਆ ਸਭ ਤੋਂ ਬੈਸਟ ਕਰਦਾ ਪਰ ਜਦੋਂ ਅਸੀਂ ਉਸ ਕੰਪੀਟੀਸ਼ਨ ਵਿੱਚ ਬੱਚਿਆਂ ਨੂੰ ਦੇਖਿਆ ਦੇਖਣ ਤੋਂ ਬਾਅਦ ਸਾਨੂੰ ਲੱਗਦਾ ਸੀ ਵੀ ਇਹ ਟੀਮ ਆ ਜਿਹੜੀ ਇਹਨੂੰ ਫਸਟ ਪ੍ਰਾਈਜ਼ ਮਿਲਣਾ ਚਾਹੀਦਾ ਆ ਇਹ ਟੀਮ ਆ ਇਹਨੂੰ ਸੈਕੰਡ ਪ੍ਰਾਈਜ਼ ਮਿਲਣਾ ਚਾਹੀਦਾ ਜੋ ਕਿ ਸਾਡੇ ਅਕੋਰਡਿੰਗ ਸਾਡੀ ਜੱਜਮੈਂਟ ਸੀ ਪਰ ਜਿਹੜੇ ਉੱਥੇ ਜੱਜ ਆਏ ਸੀਗੇ ਜਿਹੋ ਕੁਆਲੀਫਾਈ ਰਾਉਂਡ ਹੋਇਆ ਉਦੋਂ ਉਹਨਾਂ ਨੇ ਜਿਵੇਂ ਕਹਿ ਲਈਏ ਲੋਕਲ ਜੱਜ ਸਾਹਿਬਾਨ ਸੀਗੇ ਫਾਈਨਲ ਦੇ ਵਿੱਚ ਉਹਨਾਂ ਨੇ ਗੁਰਬਾਣੀ ਗੰਠ ਮੁਕਾਬਲੇ ਵਿੱਚ ਤਕਤਸਿਰੀ ਆਨੰਦਪੁਰ ਸਾਹਿਬ ਤੋਂ ਤਕਤਸਿਰੀ ਕੇਸਗੜ੍ਹ ਸਾਹਿਬ ਆਨੰਦਪੁਰ ਸਾਹਿਬ ਤੋਂ ਗਿਆਨੀ ਰਗਵੀਰ ਸਿੰਘ ਜੀ ਜੋ ਕਿ ਗੁਰਬਾਣੀ ਗੰਠ ਮੁਕਾਬਲੇ ਦੀ ਜੱਜਮੈਂਟ ਕਰਨ ਆਏ ਸੀ ਤੇ ਜਦੋਂ ਉਹਨਾਂ ਨੇ ਬੇਟੀ ਤੋਂ ਗੁਰਬਾਣੀ ਸੁਣੀ ਕਿਉਂਕਿ ਅਸੀਂ ਉਹਨਾਂ ਨੂੰ ਇਸ ਮੁਕਾਬਲੇ ਤੋਂ ਪਹਿਲੇ ਵੀ ਇੱਕ ਵਾਰੀ ਮਿਲ ਚੁੱਕੇ ਸੀ ਉਹਨਾਂ ਨੇ ਬੇਟੀ ਤੋਂ ਕਵਿਤਾ ਅਤੇ ਕੀਰਤਨ ਸਰਵਨ ਕੀਤਾ ਸੀਗਾ ਉਦੋਂ ਵੀ ਉਹਨਾਂ ਨੇ ਬੇਟੀ ਨੂੰ ਅਸ਼ੀਰਵਾਦ ਦਿੱਤਾ ਸੀ ਵੀ ਬੇਟਾ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਤੁਸੀਂ ਅੱਗੇ ਤੱਕ ਜਾਓਗੇ ਪਰ ਉਹ ਬੋਲ ਉਹਨਾਂ ਨੇ ਲਗਭਗ 2 ਤੋਂ 3 ਸਾਲ ਪਹਿਲੇ ਬੋਲੇ ਸੀਗੇ ਜੋ ਕਿ ਅੱਜ ਉਹ ਸੱਚ ਵੀ ਹੋਏ ਨੇ ਤੇ ਇੱਥੋਂ ਤੱਕ ਪਹੁੰਚਣ ਤੇ ਜਿਹੜਾ ਸਭ ਤੋਂ ਵੱਡਾ ਸਹਿਯੋਗ ਆ ਉਹ ਗੁਰੂ ਗੋਬਿੰਦ ਸਿੰਘ ਸਟਡੀ ਸਰਕਲ ਦੇ ਜੋਨਲ ਪ੍ਰਧਾਨ ਸਰਦਾਰ ਇੰਦਰਪਾਲ ਸਿੰਘ ਜੀ ਦਾ ਹੈ ਕਿਉਂਕਿ ਜੇ ਉਹ ਸਾਨੂੰ ਇਸ ਪਾਸੇ ਨਾ ਤੋਰਦੇ ਤਾਂ ਸਾਨੂੰ ਨਹੀਂ ਲੱਗਦਾ ਵੀ ਸਾਡਾ ਬੱਚਾ ਅੱਜ ਇੱਥੇ ਖੜਾ ਹੋਣਾ ਸੀਗਾ ਸੋ ਅਸੀਂ ਤੈਹਦਿਲੋਂ ਸਭ ਤੋਂ ਪਹਿਲੇ ਵੀਰ ਇੰਦਰਪਾਲ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਤੇ ਉਮੀਦ ਵੀ ਕਰਦੇ ਹਾਂ ਕਿ ਉਹ ਆਪਣੀ ਬੇਟੀ ਨੂੰ ਇਸੇ ਤਰ੍ਹਾਂ ਹੀ ਅਸ਼ੀਰਵਾਦ ਦਿੰਦੇ ਰਹਿਣ ਤੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਤੈਹਦਿਲੋਂ ਧੰਨਵਾਦ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ